ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿੱਦਾਂ ਤੁਸੀਂ ਸਭ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਇੱਕ ਮੈਂ ਕਹਾਣੀ ਕਿਤਾਬ ਵਿੱਚ ਪੜ੍ਹਦੀ ਸੀ ਤੇ ਮੈਨੂੰ ਕਹਾਣੀ ਬਹੁਤ ਚੰਗੀ ਲੱਗੀ। ਮੈਂ ਕਿਹਾ ਚਲੋ ਆਪਣੇ ਪਰਿਵਾਰ ਦੇ ਨਾਲ ਇਹ ਕਹਾਣੀ ਸ਼ੇਅਰ ਕਰਦੀ ਹਾਂ, ਕਿਉਂਕਿ kahaniya ਤੋਂ ਸਾਨੂੰ ਕੁਝ ਨਾ ਕੁਝ ਸਿੱਖਣ ਨੂੰ ਤਾਂ ਜ਼ਰੂਰ ਮਿਲਦਾ ਹੀ ਹੈ, ਤੇ ਇਸ ਕਰਕੇ ਮੈਂ ਇਹ ਕਹਾਣੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੂੰਗੀ। ਕਹਿੰਦੇ ਹਨ, ਸ਼ੇਖ ਫਰੀਦ ਜੀ ਦਾ ਇੱਕ ਚੇਲਾ ਬੜਾ ਨੇਕ ਸੀ। ਜਦ ਉਹ ਬਾਜ਼ਾਰ ਜਾਇਆ ਕਰਦਾ ਤਾਂ ਇੱਕ ਵੇਸਵਾ ਉਸ ਦਾ ਧਿਆਨ ਆਪਣੇ ਵੱਲ ਖਿੱਚਣ ਲਈ ਉਹਨੂੰ ਛੇੜਿਆ ਕਰਦੀ, ਟਿੱਚਰਾਂ ਕਰਦੀ। ਉਹ ਜਿੰਨਾ ਆਪਣਾ ਧਿਆਨ ਪਰੇ ਕਰਦਾ, ਪਰੇ ਹਟਾਉਂਦਾ, ਉਹ ਵੇਸਵਾ ਉਹਨੂੰ ਹੋਰ ਜ਼ਿਆਦਾ ਛੇੜਦੀ। ਤੇ ਪਰ ਉਹ ਵਿਚਾਰਾ ਕੀ ਕਰਦਾ? ਇੱਕ ਦਿਨ ਫਰੀਦ ਸਾਹਿਬ ਨੇ ਆਪਣੇ ਚੇਲੇ ਨੂੰ ਕਿਹਾ, ਮੈਨੂੰ ਅੱਗ ਚਾਹੀਦੀ ਹੈ। ਪਿਛਲੇ ਜ਼ਮਾਨੇ ਵਿੱਚ ਜਿੱਦਾਂ ਤੁਸੀਂ ਅੱਜ ਤੋਂ ਕਈ ਸਾਲ ਪਹਿਲਾਂ ਚਲੇ ਜਾਓ ਕਿ ਜਦੋਂ ਇਹ ਗੈਸ ਨਹੀਂ ਹੁੰਦੇ ਸੀਗੇ ਤਾਂ ਲੋਕ ਹੈ ਨਾ ਅੱਗ ਜਿਹੜੀ ਆ ਉਹਨੂੰ ਦੱਬ ਕੇ ਰੱਖਦੇ ਸੀਗੇ, ਤੇ ਜਦੋਂ ਵੀ ਲੋੜ ਹੁੰਦੀ ਤਾਂ ਉਹਨੂੰ ਅੱਗ ਨੂੰ ਕੱਢ ਕੇ ਦੁਬਾਰਾ ਉਹਦੇ ਨਾਲ ਅੱਗ ਹੈ ਨਾ ਬਾਲ ਲੈਂਦੇ ਹੁੰਦੇ ਸੀਗੇ। ਅੱਗੇ ਇੱਦਾਂ ਹੀ ਹੁੰਦਾ ਸੀਗਾ। ਜੇ ਨਹੀਂ ਵੀ ਡੱਬੀ ਹੁੰਦੀ ਸੀ ਤਾਂ ਇੱਕ ਦੂਜੇ ਦੇ ਘਰੋਂ ਅੱਗ ਲੈ ਕੇ ਹੈ ਨਾ ਬਾਲ ਲੈਂਦੇ ਹੁੰਦੇ ਸੀਗੇ। ਅੱਗੇ ਇਹ ਵੀ ਕਹਾਵਤ ਹੁੰਦੀ ਸੀ, ਮੈਂ ਕਿਹੜਾ ਤੇਰੇ ਘਰੋਂ ਅੱਗ ਮੰਗਣ ਜਾਣਾ, ਹੈ ਨਾ। ਉਦੋਂ ਇਹ ਇੱਦਾਂ ਮਤਲਬ ਕਿ ਇਹ ਤਾਂ ਹੀ ਗੱਲ ਬਣੀ ਸੀ, ਉਦੋਂ ਇੱਦਾਂ ਇੱਕ ਦੂਜੇ ਦੇ ਘਰੋਂ ਅੱਗ ਲੈ ਕੇ ਹੈ ਨਾ ਬਾਲ ਲੈਂਦੇ ਹੁੰਦੇ ਸੀਗੇ। ਤੇ ਇਹ ਅੱਗੇ ਕੀ ਹੁੰਦਾ ਆ, ਤੇ ਉਹ ਹੈ ਨਾ ਇੱਦਾਂ ਇਸਤੇਮਾਲ ਕਰ ਲੈਂਦੇ ਸੀ। ਤੇ ਉਸ ਜਿਹੜਾ ਚੇਲਾ ਸੀ ਬਾਬੇ ਸ਼ੇਖ ਫਰੀਦ ਜੀ ਦਾ, ਉਸ ਨੇ ਗਲੀ ਮੁਹੱਲੇ ਵਿੱਚ ਬਹੁਤ ਪੁੱਛਿਆ, ਪਰ ਉਹਨਾਂ ਨੂੰ ਅੱਗ ਕਿਤੇ ਵੀ ਨਾ ਮਿਲੀ। ਫਿਰ ਉਹ ਬਾਜ਼ਾਰ ਵੱਲ ਗਏ, ਦੇਖਿਆ ਉਹੀ ਵੇਸਵਾ ਜੋ ਉਹਨਾਂ ਨੂੰ ਬਹੁਤ ਮਤਲਬ ਛੇੜਦੀ ਸੀਗੀ, ਉਹਨਾਂ ਦਾ ਖਿਆਲ ਭਟਕਾਉਂਦੀ ਸੀਗੀ, ਉਹ ਹੁੱਕਾ ਪੀਂਦੀ ਸੀਗੀ। ਉਹ ਸੋਚਦਾ, ਇਹਦੀ ਤਾਂ ਮੇਰੇ ਨਾਲ ਅੱਗੇ ਹੀ ਲੱਗਦੀ ਆ, ਪਰ ਬਾਬਾ ਪੀਰ ਜੀ ਦਾ ਮੈਂ ਕਹਿਣਾ ਵੀ ਹੁਕਮ ਨਹੀਂ ਮੋੜ ਸਕਦਾ। ਉਹ ਉੱਪਰ ਮਕਾਨ 'ਤੇ ਚੜ੍ਹ ਗਿਆ। ਵੇਸਵਾ ਦੇਖ ਕੇ ਕਹਿੰਦੀ ਹੈ, ਕੀ ਗੱਲ ਹੈ? ਕੀ ਕਹਿੰਦਾ ਹੈ, ਮਾਈ ਜੀ, ਅੱਗ ਚਾਹੀਦੀ ਹੈ। ਉਹ ਮਖੌਲ ਨਾਲ ਕਹਿਣ ਲੱਗੀ ਵੀ ਉਹਨੇ ਤਾਂ ਵੈਸੇ ਹੀ ਉਹਨੂੰ ਕਿਹਾ ਸੀਗਾ, ਮਖੌਲ ਕੀਤਾ ਕਿ ਅੱਗ ਦਾ ਮੁੱਲ ਅੱਖ ਹੈ, ਆਪਣੀ ਅੱਖ ਕੱਢ ਕੇ ਮੈਨੂੰ ਦੇ ਜਾ ਤੇ ਅੱਗ ਲੈ ਜਾ। ਉਹ ਇੰਨਾ ਜਾਣੀ ਕਿ ਬਾਬਾ ਜੀ ਨੂੰ, ਸ਼ੇਖ ਫਰੀਦ ਜੀ ਨੂੰ ਇੰਨਾ ਮੰਨਦਾ ਸੀ, ਉਹਨਾਂ ਨੂੰ ਉਹਨੇ ਆਪਣਾ ਗੁਰੂ ਮੰਨਿਆ ਹੋਇਆ ਸੀ। ਉਹਨੇ ਫਟਾਫਟ ਆਪਣੀ ਅੱਖ ਕੱਢ ਕੇ ਮੂਹਰੇ ਰੱਖ ਦਿੱਤੀ ਤੇ ਪੱਟੀ ਬੰਨ੍ਹੀ ਆਪਣੀ ਅੱਖ 'ਤੇ, ਤੇ ਅੱਗ ਲੈ ਕੇ ਉਹ ਚਲਾ ਗਿਆ। ਤੇ ਜਦੋਂ ਬਾਬਾ ਫਰੀਦ ਸਾਹਿਬ ਜੀ ਦੇ ਪਾਸ ਗਿਆ ਤਾਂ ਉਹਨਾਂ ਪੁੱਛਿਆ, ਅੱਗ ਲੈ ਆਂਦੀ ਹੈ? ਕਹਿੰਦਾ, ਹਾਂ ਹਜ਼ੂਰ, ਲੈ ਆਂਦੀ ਹੈ। ਫਰੀਦ ਸਾਹਿਬ ਨੇ ਕਿਹਾ, ਇਹ ਅੱਖ 'ਤੇ ਪੱਟੀ ਕਿਉਂ ਬੰਨ੍ਹੀ ਹੈ? ਕਹਿੰਦਾ ਹੈ, ਜੀ ਅੱਖ ਦੁਖਣੀ ਆਈ ਹੋਈ ਹੈ, ਮਤਲਬ ਕਿ ਅੱਖ ਦੁਖਦੀ ਹੈ। ਉਹਨਾਂ ਕਿਹਾ, ਜੇ ਅਗਰ ਆਈ ਹੋਈ ਹੈ ਤਾਂ ਪੱਟੀ ਖੋਲ੍ਹ ਦੇ। ਤਾਂ ਉਹਨੇ ਫੇਰ ਵੀ ਉਹਨਾਂ ਦਾ ਹੁਕਮ ਨਹੀਂ ਮੋੜਿਆ।
ਉਹਨੇ ਜਦ ਪੱਟੀ ਅੱਖ ਤੋਂ ਖੋਲ੍ਹੀ ਤਾਂ ਉਹ ਪਹਿਲੀ ਦੀ ਤਰ੍ਹਾਂ ਅੱਖ ਉਹਦੀ ਬਿਲਕੁਲ ਸਹੀ ਹੋ ਗਈ। ਸੋ ਕਹਿਣ ਦਾ ਮਤਲਬ ਇਹ ਆ ਵੀ ਮਾਲਕ ਹਮੇਸ਼ਾ ਆਪਣੇ ਭਗਤਾਂ ਦੀ ਲਾਜ ਰੱਖਦਾ ਹੈ। ਤੁਹਾਨੂੰ ਇਹ ਕਹਾਣੀ ਮੇਰੀ ਕਿਸ ਤਰ੍ਹਾਂ ਦੀ ਲੱਗੀ? ਜੇ ਤੁਹਾਨੂੰ ਇਹ ਮੇਰੀ ਕਹਾਣੀ ਚੰਗੀ ਲੱਗੀ ਹੋਵੇ, ਮੇਰੇ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਕਹਾਣੀ ਤਾਂ ਵਧੀਆ ਆ, ਅੱਗੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜਾਂ ਨਹੀਂ ਕਰਨਾ, ਉਹ ਤਾਂ ਤੁਹਾਡੇ ਹੱਥ ਵੱਸ ਆ। ਚਲੋ, ਲਾਈਕ ਸ਼ੇਅਰ ਤਾਂ ਜ਼ਰੂਰ ਕਰੋਗੇ ਨਾ? ਧੰਨਵਾਦ ਜੀ।